ਨੇ ਵੀ ਲੈਣੇ ਆ, ਫਟਾਫਟ ਆਪਣੇ ਆਰਡਰ ਦੇ ਸਕਦੇ ਹੋ। ਤੇ ਫੁੱਲ ਪਿਓਰ ਦਾ ਗਰੰਟੀਡ ਆ ਵੀ ਫੁੱਲ ਪਿਓਰ ਦਾ ਚਨੌਨ ਦਾ ਦੁਪੱਟਾ ਆ ਤੇ ਫੁੱਲ ਪਿਓਰ ਦੇ ਵਿੱਚ ਹੀ ਕਰੇਪ ਦਾ ਫੈਬਰਿਕ ਆ ਜਿਹੜਾ ਤੁਹਾਨੂੰ ਅਸੀਂ ਦੇ ਰਹੇ ਆ, ਹੰਡਰਡ ਪਰਸੈਂਟ ਸ਼ੋਰ। ਤੇ ਦੂਸਰੇ ਦੀ ਆਪਣੀ ਹੌਟ ਸੇਲ ਰਹੀ ਸੀ ਇੱਕ ਸੂਟ ਦੀ ਯੈਲੋ ਕਲਰ ਦੇ ਵਿੱਚ। ਹੁਣ ਆਜੋ ਇਸੇ ਪ੍ਰਾਈਸ ਦੀ ਗੱਲ ਕਰ ਲਈਏ। ਪ੍ਰਾਈਸ ਲਈ ਤੁਸੀਂ ਵੇਟ ਕਰੋ, ਪਹਿਲਾਂ ਸੂਟ ਦੇਖੋ, ਫਿਰ ਉਹਦੇ ਪ੍ਰਾਈਸ ਦੀ ਗੱਲ ਕਰਦੇ ਹਾਂ ਆਪਾਂ, ਠੀਕ ਹੈ। ਇਹ ਵੀ ਫੁੱਲ ਹੈਵੀ ਚ ਆ, ਇਹ ਵੀ ਬਹੁਤ ਡਿਮਾਂਡਡ ਪੀਸ ਸੀਗਾ ਤੇ ਕੁਝ ਪੀਸ ਹੋਰ ਵੀ ਆਏ ਨੇ, ਪਰ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾਉਂਦੇ ਆ। ਪਹਿਲਾਂ ਆਪਾਂ ਜਿਹੜੇ ਪੀਸ ਯਾਨੀ ਕਿ ਜਿਹੜੀਆਂ ਭੈਣਾਂ ਨੇ ਵੀ ਇਹ ਲੈਣੇ ਸੀ, ਪੁੱਛ ਰਹੀਆਂ ਸੀਗੀਆਂ, ਠੀਕ ਹੈ, ਉਹ ਆਪਣੇ ਆਰਡਰ ਦੇ ਸਕਦੇ ਨੇ। ਦੇਖੋ ਜੀ, ਪੀਸ ਚੈੱਕ ਕਰ ਸਕਦੇ ਹੋ ਤੁਸੀਂ ਸਮਾਰ ਕੇ, ਠੀਕ ਹੈ। ਟੋਟਲੀ ਹੈਂਡ ਵਰਕ ਹੋਇਆ ਹੋਇਆ ਇਹਦੇ ਤੇ। ਤੇ ਹੁਣ ਆਪਾਂ ਇਹਦੇ ਨਾਲ ਕਰੀਏ ਦੁਪੱਟੇ ਦੀ ਗੱਲ। ਪਿਓਰ ਚਨੌਨ ਚ ਦੁਪੱਟਾ, ਠੀਕ ਹੈ। ਆਲੂ ਪਿਓਰ ਚਨੌਨ ਦਾ ਦੁਪੱਟਾ ਆ, ਦੁਪੱਟਾ ਕਿੱਦਾਂ ਦਾ ਲੱਗ ਰਿਹਾ ਲਿਆ ਹੋਇਆ, ਤੇ ਆਹ ਸੂਟ ਹੈ ਤੇ ਬਹੁਤ ਸੋਹਣਾ ਕੰਟਰਾਸਟ ਲੱਗ ਰਿਹਾ ਇਹਦੇ ਨਾਲ ਦੁਪੱਟੇ ਦਾ ਤੇ ਸੂਟ ਦਾ। ਤੇ ਜਿੰਨਾ ਭੈਣਾਂ ਨੇ ਵੀ ਇਹ ਸੂਟ ਬਾਏ ਕਰਨਾ, ਹੁਣ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਸਿਰਫ ਤੁਹਾਨੂੰ ਅਸੀਂ ਪੈਂਤੀ ਸੌ ਰੁਪਏ ਦੀ ਕੀਮਤ ਦੇ ਵਿੱਚ ਇਹ ਸੂਟ ਦੇ ਰਹੇ ਹਾਂ, ਠੀਕ ਹੈ। ਜਿੰਨਾ ਵੀ ਭੈਣਾਂ ਨੇ ਇਹ ਸੂਟ ਬਾਏ ਕਰਨਾ, ਕਰੇਪ ਦੇ ਫੁੱਲ ਕਰੇਪ ਦੇ ਸੂਟ ਆ, ਪਿਓਰ ਦਾ, ਸੌਰੀ, ਫੁੱਲ ਪਿਓਰ ਦਾ ਕਰੇਪ ਦਾ ਸੂਟ ਹੈ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਆ, ਕਿਉਂਕਿ ਇਹਦੇ ਵਿੱਚ ਇਸ ਫੈਬਰਿਕ 'ਚ ਪਿਓਰ ਦੇ ਵਿੱਚ ਆਪਣੇ ਕੋਲ ਇਹ ਦੋਨਾਂ ਸੂਟਾਂ ਦੀ ਡਿਜ਼ਾਈਨਿੰਗ ਆ, ਹੋਰ ਕਿਸੇ ਸੂਟ ਦੇ ਵਿੱਚ ਆਪਣੇ ਕੋਲ ਪਿਓਰ ਦੇ ਵਿੱਚ ਡਿਜ਼ਾਈਨਿੰਗ ਨਹੀਂ ਹੈਗੀ। ਇਸ ਕਰਕੇ ਆਪਾਂ ਤੁਹਾਨੂੰ ਜਿਹੜੇ ਇਹ ਦੋ ਸੂਟ ਨੇ, ਇਹ ਆਪਾਂ ਤੁਹਾਨੂੰ ਸੇਲ ਤੇ ਡਿਸਕਾਊਂਟ 'ਚ ਜਿਹੜੇ ਰੇਟ ਨੇ ਉਹ ਤੁਹਾਨੂੰ ਦੱਸ ਰਹੇ ਹਾਂ। ਬਾਕੀ ਜਿਹੜੇ ਹੋਰ ਸੂਟ ਨੇ, ਜਿਹੜੇ ਬਾਕੀ ਦੇ ਆਪਣੇ ਕੋਲ ਅਲੱਗ ਫੈਬਰਿਕ 'ਚ ਨੇ, ਕੋਈ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜ ਵਿੱਚ ਵੀ ਹੈਗੇ ਨੇ, ਉਹਨਾਂ ਦਾ ਦੇਖਣ ਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰ ਦਿਓ। ਤੇ ਜਿੰਨਾ ਭੈਣਾਂ ਨੇ ਵੀ ਇਹ ਦੋ ਸੂਟ ਪਿਓਰ ਦੇ ਨੇ ਹਨਾ, ਕਿਉਂਕਿ ਬਾਕੀ ਦੇ ਸੂਟ ਜੇ ਮੈਂ ਤੁਹਾਨੂੰ ਅੱਜ ਹੀ ਵੀਡੀਓ 'ਚ ਦਿਖਾਉਂਗੀ ਤਾਂ ਮੰਨ ਕੇ ਚਲੋ ਤੁਹਾਡੇ ਮਨ ਦੇ ਵਿੱਚ ਇਹ ਗੱਲ ਜਾਊਗੀ ਕਿ ਹਾਂਜੀ ਵੀ ਸਾਨੂੰ ਵੀ ਉਹ ਸੂਟ ਤੁਸੀਂ ਪਿਓਰ ਕਿਹਾ ਸੀ, ਵੀਡੀਓ ਮਿਕਸ ਹੋ ਜਾਂਦੀ ਆ, ਕਿਉਂਕਿ ਅਲੱਗ-ਅਲੱਗ ਸੂਟਾਂ ਦੀ ਵੀਡੀਓ ਬਣਾਉਣੀ ਠੀਕ ਰਹਿੰਦੀ ਆ ਹਨਾ। ਜੇ ਇਹਨਾਂ ਪਿਓਰ ਦੇ ਵਿੱਚ ਮੈਂ ਤੁਹਾਨੂੰ ਸੈਮੀ ਦੀ ਦੇ ਦੂੰਗੀ ਤਾਂ ਤੁਸੀਂ ਕਹਿ ਦੇਣਾ ਤੁਸੀਂ ਪਿਓਰ ਦਾ ਪੀਸ ਬੋਲਿਆ ਸੀ ਜੀ, ਦਿੱਤਾ ਸਾਨੂੰ ਸੈਮੀ ਦਾ। ਇਸ ਕਰਕੇ ਜਦੋਂ ਸੈਮੀ ਦੇ ਆਪਾਂ ਸੇਲ ਕਰਨੇ ਆ ਤਾਂ ਸੈਮੀ ਦੀ ਹੀ ਵੀਡੀਓ ਤੁਹਾਨੂੰ ਦਵਾਂਗੇ, ਆਪਾਂ ਪਿਓਰ ਦੀ ਸੇਲ ਕਰ ਰਹੇ ਆ ਤਾਂ ਪਿਓਰ ਦੀ ਹੀ ਵੀਡੀਓ ਤੁਹਾਨੂੰ ਮੈਂ ਦੇ ਰਹੀ ਹਾਂ। ਪਿਓਰ 'ਚ ਆਪਣੇ ਕੋਲ ਸ਼ੁਰੂ ਤੋਂ ਦੋ ਪੀਸ ਇਹ ਡਿਜ਼ਾਈਨ ਤਿਆਰ ਹੋ ਕੇ ਆ ਰਹੇ ਨੇ ਤੇ ਇਹੀ ਦੋ ਹੀ ਡਿਜ਼ਾਈਨ ਨੇ ਜਿਹਦੇ ਨਾਲ ਦੇ ਤੁਹਾਨੂੰ ਪੰਜ ਪੰਜ ਛੇ ਛੇ ਪੀਸ ਮਿਲ ਜਾਣਗੇ। ਤੇ ਜਿਹੜੇ ਵੀ ਕਸਟਮਰ ਨੇ ਲੈਣੇ ਆ ਤੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਆਰਡਰ ਦੇ ਸਕਦੇ ਹੋ। ਤੇ ਵੀਡੀਓ ਦੇਖਣ ਲਈ thank you. ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰਦੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਦਾਂ ਦੀਆਂ ਹੌਟ ਸੇਲਿੰਗ ਜੋ ਵੀ ਹੈਗੇ ਤੁਹਾਡੇ ਵਾਸਤੇ ਅਸੀਂ ਲੈ ਕੇ ਆਈਏ। ਤੇ ਅਗਾਂਹ ਤੋਂ ਤੁਸੀਂ ਵੀ ਸਾਡੀ ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਇੰਨੇ ਵਧੀਆ ਵਧੀਆ ਸੂਟ ਪਸੰਦ ਕਰਦੇ ਰਹੋ। ਵੀਡੀਓ ਦੇਖਣ ਲਈ thank you.